ਵੀਰ ਛੋਟਾ ਯੋਧਾ ਨਵਦੀਪ ਜਲਵੇੜਾ, ਜਿਹੜਾ ਹਰਿਆਣਾ ਨੂੰ ਬਿਲੋਂਗ ਕਰਦਾ, ਅੰਬਾਲੇ ਦੇ ਕੋਲ ਉਹਦਾ ਪਿੰਡ ਹੈ, ਉਹਨੂੰ ਹਰਿਆਣਾ ਸਰਕਾਰ ਨੇ ਪੰਜਾਬ ਦੀ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੋਇਆ। ਪੰਜਾਬ ਸਰਕਾਰ ਉਹਦੀ ਗ੍ਰਿਫਤਾਰੀ ਨਹੀਂ ਰੋਕ ਸਕੀ। ਹਰਿਆਣਾ ਸਰਕਾਰ ਧੱਕੇ ਨਾਲ ਉਸ ਵੀਰ ਨੂੰ ਚੱਕ ਕੇ ਆਪਣੀ ਜੇਲ੍ਹ 'ਚ ਸੁੱਟ ਕੇ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ, ਉਹਦੇ ਤੇ ਅਣਮਨੁੱਖੀ ਤਸ਼ੱਦਦ, ਥਰਡ ਡਿਗਰੀ ਦਾ ਟੌਰਚਰ ਨਵਦੀਪ ਜਲਵੇੜਾ ਤੇ ਕਰਕੇ ਉਹਦਾ ਮਨੋਬਲ ਤੋੜਨ ਦਾ ਯਤਨ ਤੇ ਕੋਝਾ ਯਤਨ ਹਰਿਆਣਾ ਸਰਕਾਰ ਕਰ ਰਹੀ ਹੈ। ਉਹਦੀ ਰਿਹਾਈ ਲਈ ਔਰ ਉਹਦੇ ਤੇ ਕੀਤੇ ਅਤਿਆਚਾਰਾਂ ਦਾ ਜਵਾਬ ਲੈਣ ਲਈ ਹਰਿਆਣਾ ਸਰਕਾਰ ਪਾਸੋਂ ਸਤਾਰਾਂ ਜੁਲਾਈ ਨੂੰ ਸਮੁੱਚੀਆਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਮੋਰਚੇ ਦੀਆਂ, ਉਹਨਾਂ ਦੀ ਅਗਵਾਈ 'ਚ ਸਤਾਰਾਂ ਤਰੀਕ ਨੂੰ ਅੰਬਾਲੇ ਐਸਪੀ ਦਫਤਰ ਦੇ ਮੂਹਰੇ ਧਰਨਾ ਲੱਗੂਗਾ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਨਸਾਫ ਦੀ ਆਵਾਜ਼ ਦੇ ਵਿੱਚ ਹਿੱਸਾ ਜ਼ਰੂਰ ਬਣਿਓ। ਇੱਥੋਂ ਰਾਏ ਸਾਹਿਬ ਦੱਸ ਦੇਣਗੇ ਮੇਰੇ ਤੋਂ ਬਾਅਦ, ਇਸੇ ਹੀ ਟੋਲ ਪਲਾਜ਼ੇ ਤੋਂ ਅਸੀਂ ਕਾਫਲਾ ਲੈ ਕੇ ਚੱਲਾਂਗੇ ਸਤਾਰਾਂ ਜੁਲਾਈ ਨੂੰ, ਤੇ ਉਹਦੇ 'ਚ ਬਣਦਾ ਯੋਗਦਾਨ ਤੁਸੀਂ ਜ਼ਰੂਰ ਪਾਇਓ। ਆਪਾਂ ਉਹ ਵੀਰ ਦੀ ਰਿਹਾਈ ਵੀ ਕਰਾਉਣੀ ਹੈ ਔਰ ਜਿੰਨਾ ਉਹਦੇ ਤੇ ਤਸ਼ੱਦਦ ਹੋਇਆ, ਉਹਦਾ ਸਰਕਾਰ ਤੋਂ ਜਵਾਬ ਲੈਣਾ। ਗੂੰਗੇ ਬਣਨ ਦਾ ਸਮਾਂ ਨਹੀਂ, ਪੰਜਾਬ ਤੋਂ ਬੁਲੰਦ ਆਵਾਜ਼ ਕਰਾਂਗੇ। ਕੱਲਾ ਹਰਿਆਣਾ ਨਹੀਂ, ਅਸੀਂ ਸਾਰੇ ਹੀ ਉਹਦੀ ਪਿੱਠ ਤੇ ਖੜੇ ਆ। ਸੋ ਜਿੰਨੇ ਵੀਰ ਤੁਸੀਂ ਅੱਜ ਆਏ ਹੋ, ਸਾਰਿਆਂ ਨੂੰ ਬੇਨਤੀ ਹੈ ਕਿ ਸਤਾਰਾਂ ਤਰੀਕ ਦੇ ਅੰਦੋਲਨ 'ਚ ਵੀ ਨਾਲ ਚੱਲਿਓ। ਉੱਥੇ ਵੀ ਵੱਡੀ ਆਵਾਜ਼ ਪੰਜਾਬ ਤੋਂ ਜਾਣੀ ਚਾਹੀਦੀ ਆ। ਸਾਰਿਆਂ ਤੁਸੀਂ ਜਾਣਦੇ ਹੋ ਤੇ ਭੁੱਲਾਂ ਚੁੱਕਾਂ ਦੀ ਖਿਮਾ। ਸਮਾਂ ਬਹੁਤ ਥੋੜਾ, ਮੇਰੇ ਤੋਂ ਬਾਅਦ ਹੋਰ ਬੁਲਾਰਿਆਂ ਨੇ ਬੋਲਣਾ। ਅੱਜ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਮੋਰਚਾ ਲੱਗਦਾ, ਸ਼ੰਭੂ ਤੇ ਖਨੌਰੀ ਮੋਰਚਾ ਚੱਲਦਾ, ਸਾਰੀ ਸੰਗਤ ਨੂੰ ਬੇਨਤੀ ਆ, ਜਿੰਨੇ ਤੁਸੀਂ ਵੀਰ ਆ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ, ਉਹ ਮੋਰਚੇ ਕਿਸੇ ਇੱਕ ਜਥੇਬੰਦੀ ਲਈ ਨਹੀਂ, ਕਿਸੇ ਇੱਕ ਕਿਸਾਨ ਜਥੇਬੰਦੀ ਲਈ ਨਹੀਂ, ਸਮੁੱਚੀ ਜਨਤਾ ਦੀ ਭਲਾਈ ਲਈ ਲਾਏ ਹੋਏ ਆ ਤੇ ਮੋਦੀ ਸਰਕਾਰ ਨੂੰ ਨੱਕ ਦਾ ਚਣੇ ਚਬਾਉਣ ਲਈ ਉਹਨਾਂ ਮੋਰਚਿਆਂ ਦਾ ਸਾਥ ਦਿਓ।